ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ SEC ਯਾਨੀ ਕਿ ਸਕਿੱਲ ਐਨਹਾਂਸਮੈਂਟ ਕੋਰਸ ਦੇ ਤਹਿਤ ਕੰਪਿਊਟਰ ਕੀ ਹੈ, ਕੰਪਿਊਟਰ ਦੇ ਕਿਹੜੇ-ਕਿਹੜੇ ਕਾਰਜ ਹਨ, ਕੀ ਵਿਸ਼ੇਸ਼ਤਾਵਾਂ ਹਨ ਅਤੇ ਕੰਪਿਊਟਰ ਜੋ ਹੈ ਇਹ ਕਿਹੜੀਆਂ ਕਿਸਮਾਂ ਦੇ ਹੁੰਦੇ ਹਨ, ਇਹਨਾਂ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਚੈਨਲ ਜ਼ਰੂਰ ਸਾਂਝਾ ਕਰ ਲਿਆ ਕਰੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਦੇ ਸਹਿਯੋਗ ਦੇ ਵਿੱਚ ਤੁਹਾਡਾ ਯੋਗਦਾਨ ਵੀ ਸ਼ਾਮਿਲ ਹੋ ਸਕੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਜਾਣ ਪਛਾਣ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਆਧੁਨਿਕ ਯੁੱਗ ਜੋ ਹੈ ਇਹ ਕੰਪਿਊਟਰ ਦਾ ਯੁੱਗ ਹੈ। ਕੰਪਿਊਟਰ ਹਰ ਜਗ੍ਹਾ ਤੇ ਆਮ ਵੇਖਿਆ ਜਾ ਸਕਦਾ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੇ ਵਿਦਿਆਰਥੀਆਂ ਦੇ ਕੋਲ ਵੀ ਕੰਪਿਊਟਰ ਹਨ। ਕੋਈ ਵੀ ਦਫ਼ਤਰ ਜਾਂ ਕੋਈ ਵੀ ਕੰਮਕਾਜ ਦੀ ਜਗ੍ਹਾ ਅਜਿਹੀ ਨਹੀਂ ਹੈ ਜਿੱਥੇ ਕੰਪਿਊਟਰ ਦਾ ਪ੍ਰਯੋਗ ਅਜੋਕੇ ਸਮੇਂ ਵਿੱਚ ਨਾ ਹੁੰਦਾ ਹੋਵੇ। ਹੁਣ ਅਸੀਂ ਦੇਖਦੇ ਹਾਂ ਕਿ ਕੰਪਿਊਟਰ ਅਸਲ ਦੇ ਵਿੱਚ ਹੈ ਕੀ। ਕੰਪਿਊਟਰ ਇੱਕ ਬਿਜਲੀ ਨਾਲ ਚੱਲਣ ਵਾਲੀ ਮਸ਼ੀਨ ਹੈ ਜੋ ਸਾਡੇ ਕੰਮ ਨੂੰ ਬਹੁਤ ਆਸਾਨ ਬਣਾ ਦਿੰਦੀ ਹੈ ਤੇ ਅਸੀਂ ਆਪਣਾ ਕੰਮ ਬੜੇ ਵਧੀਆ ਢੰਗ ਦੇ ਨਾਲ ਨੇਪਰੇ ਚਾੜ੍ਹ ਲੈਂਦੇ ਹਾਂ, ਸਿਰੇ ਚਾੜ੍ਹ ਲੈਂਦੇ ਹਾਂ। ਇਹ ਡਾਟਾ ਅਤੇ ਹਦਾਇਤਾਂ ਪ੍ਰਾਪਤ ਕਰਨ ਵਾਲੀ ਮਸ਼ੀਨ ਹੈ ਅਤੇ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ ਉਹਨਾਂ ਦੀ ਇਹ ਪਾਲਣਾ ਕਰਦੀ ਹੈ। ਡਾਟਾ ਤੇ ਹਦਾਇਤਾਂ ਦੀ ਇਹ ਪਾਲਣਾ ਜੋ ਹੈ ਇਸ ਨੂੰ ਪ੍ਰੋਸੈਸਿੰਗ ਕਿਹਾ ਜਾਂਦਾ ਹੈ ਤੇ ਪ੍ਰੋਸੈਸਿੰਗ ਤੋਂ ਬਾਅਦ ਤਿਆਰ ਕੀਤਾ ਨਤੀਜਾ ਯੂਜ਼ਰ, ਭਾਵ ਜੋ ਕੰਪਿਊਟਰ ਦੀ ਵਰਤੋਂ ਕਰ ਰਿਹਾ ਹੈ, ਉਸ ਨੂੰ ਆਊਟਪੁੱਟ ਦੇ ਰੂਪ ਦੇ ਵਿੱਚ ਮਿਲ ਜਾਂਦਾ ਹੈ ਜਾਂ ਦਿੱਤਾ ਜਾਂਦਾ ਹੈ। ਇਸ ਲਈ ਅਸੀਂ ਕੰਪਿਊਟਰ ਦੀ ਵਿਆਖਿਆ ਨਿਮਨ ਢੰਗ ਦੇ ਨਾਲ ਕਰ ਸਕਦੇ ਹਾਂ ਕਿ ਕੰਪਿਊਟਰ ਬਿਜਲੀ ਨਾਲ ਚੱਲਣ ਵਾਲਾ ਇੱਕ ਅਜਿਹਾ ਉਪਕਰਨ ਹੈ ਜੋ ਯੂਜ਼ਰ ਤੋਂ ਇਨਪੁਟ ਦੇ ਤੌਰ ਤੇ ਡਾਟਾ ਲੈਂਦਾ ਹੈ ਤੇ ਹਦਾਇਤਾਂ ਦੇ ਸਮੂਹ ਦੀ ਮਦਦ ਦੇ ਨਾਲ, ਭਾਵ ਪ੍ਰੋਸੈਸਿੰਗ ਜਾਂ ਪ੍ਰੋਗਰਾਮਿੰਗ ਦੇ ਨਾਲ ਇਨਪੁਟ ਕੀਤੇ ਡਾਟਾ ਨੂੰ ਪ੍ਰੋਸੈਸ ਕਰਦਾ ਹੈ ਤੇ ਨਤੀਜਾ ਆਊਟਪੁੱਟ ਦੇ ਤੌਰ ਤੇ ਯੂਜ਼ਰ ਦੇ ਹੱਥ ਦੇ ਦਿੰਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਕੰਪਿਊਟਰ ਦਾ ਅਰਥ ਕੀ ਹੈ। ਕੰਪਿਊਟਰ ਲਾਤੀਨੀ ਭਾਸ਼ਾ ਦੇ ਅੱਖਰ ਕੰਪਿਊਟਰੇ ਤੋਂ ਬਣਿਆ ਹੈ, ਜਿਸ ਦਾ ਭਾਵ ਹੈ ਗਣਨਾ ਕਰਨਾ, ਭਾਵ ਗਿਣਤੀ ਕਰਨਾ, ਕੈਲਕੂਲੇਟ ਕਰਨਾ। ਸ਼ੁਰੂਆਤੀ ਦੌਰ ਦੇ ਵਿੱਚ ਕੰਪਿਊਟਰ ਕੇਵਲ ਗਣਨਾਵਾਂ ਦੇ ਲਈ, ਕੈਲਕੂਲੇਸ਼ਨ ਦੇ ਲਈ ਹੀ ਵਰਤੇ ਜਾਂਦੇ ਸਨ, ਪਰ ਜਿਵੇਂ-ਜਿਵੇਂ ਇਲੈਕਟ੍ਰੋਨਿਕਸ ਦੇ ਖੇਤਰ ਦੇ ਵਿੱਚ ਵਿਕਾਸ ਹੁੰਦਾ ਗਿਆ, ਇਹ ਸਰਬਗੁਣੀ ਉਪਕਰਨ ਬਣਦਾ ਗਿਆ। ਭਾਵ ਕੈਲਕੂਲੇਸ਼ਨ ਦੀ ਬਜਾਏ ਇਹਦੇ ਵਿੱਚ ਬਹੁਤ ਕੁਝ, ਜਿਵੇਂ ਅਸੀਂ ਅੱਜ ਜੋ ਹੈ ਗਾਣੇ ਵੀ ਕੰਪਿਊਟਰ ਤੇ ਸੁਣ ਸਕਦੇ ਹਾਂ, ਫਿਲਮਾਂ ਵੀ ਦੇਖ ਸਕਦੇ ਹਾਂ, ਗੇਮ ਵੀ ਖੇਡ ਸਕਦੇ ਹਾਂ ਤੇ ਹੋਰ ਵੀ ਜੋ ਵੀ ਦੀਨ ਦੁਨੀਆ ਦੀਆਂ ਜੋ ਵੀ ਮੁੱਦੇ ਹਨ ਜਾਂ ਵਿਸ਼ੇ ਹਨ, ਉਹਨਾਂ ਨੂੰ ਅਸੀਂ ਕੰਪਿਊਟਰ ਦੇ ਰਾਹੀਂ ਉਹਨਾਂ ਤੋਂ ਜਾਣੂ ਹੋ ਸਕਦੇ ਹਾਂ। ਇਸ ਤੋਂ ਬਾਅਦ ਆ ਜਾਂਦਾ ਹੈ ਕੰਪਿਊਟਰ ਦੀ ਕਾਰਜਵਿਧੀ। ਕੰਪਿਊਟਰ ਵਿੱਚ ਪ੍ਰੋਸੈਸਿੰਗ ਕਰਨ ਦਾ ਜੋ ਕ੍ਰਮ ਹੈ, ਕੰਪਿਊਟਰ ਦਾ ਪ੍ਰੋਸੈਸਿੰਗ ਚੱਕਰ ਅਖਵਾਉਂਦਾ ਹੈ। ਜਿਸ ਲੜੀਬੱਧ ਤਰੀਕੇ ਦੇ ਨਾਲ ਜੋ ਕੰਮ ਕਰਨ ਦੀ ਜੋ ਵਿਧੀ ਹੈ, ਉਸ ਨੂੰ ਪ੍ਰੋਸੈਸਿੰਗ ਸਾਈਕਲ ਕਿਹਾ ਜਾਂਦਾ ਹੈ ਜਾਂ ਪ੍ਰੋਸੈਸਿੰਗ ਚੱਕਰ ਕਿਹਾ ਜਾਂਦਾ ਹੈ। ਕੰਪਿਊਟਰ ਪ੍ਰੋਸੈਸਿੰਗ ਨੂੰ ਤਿੰਨ ਵੱਖ-ਵੱਖ ਭਾਗਾਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ। ਕਿਹੜਾ ਹੈ? ਇਨਪੁਟ ਹੈ, ਪ੍ਰੋਸੈਸਿੰਗ ਹੈ ਤੇ ਆਊਟਪੁੱਟ ਹੈ। ਇਨਪੁਟ ਜੋ ਹੈ, ਇਹ ਕੰਪਿਊਟਰ ਦੇ ਪ੍ਰੋਸੈਸਿੰਗ ਚੱਕਰ ਦਾ ਇਹ ਭਾਗ ਜੋ ਹੈ, ਡਾਟਾ ਅਤੇ ਹਦਾਇਤਾਂ ਨੂੰ ਕੰਪਿਊਟਰ ਦੁਆਰਾ ਪ੍ਰਾਪਤ ਕਰਨ ਦੇ ਨਾਲ ਸੰਬੰਧਿਤ ਹੁੰਦਾ ਹੈ। ਤੇ ਕੰਪਿਊਟਰ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ ਤੇ ਕੰਪਿਊਟਰ ਸਿਸਟਮ ਵਿੱਚ ਸਾਰੀਆਂ ਹਦਾਇਤਾਂ ਜਿਹੜੀਆਂ ਹਨ, ਇਹ ਬਿਜਲੀ ਦੇ ਇੱਕ ਸਿਗਨਲ ਦੇ ਰੂਪ ਦੇ ਵਿੱਚ ਪ੍ਰੋਸੈਸ ਹੁੰਦੀਆਂ ਹਨ। ਤੇ ਡਾਟਾ ਪ੍ਰੋਸੈਸਿੰਗ ਦੀ ਇਹ ਕਿਸਮ ਮਨੁੱਖ ਦੁਆਰਾ ਕਿਸੇ ਕੰਮ ਨੂੰ ਕਰਨ ਦੇ ਢੰਗ ਤੋਂ ਬਿਲਕੁਲ ਵੱਖਰੇ ਢੰਗ ਦੀ ਹੁੰਦੀ ਹੈ। ਕੰਪਿਊਟਰ ਦੇ ਕੰਮ ਕਰਨ ਲਈ ਮਨੁੱਖ ਦੁਆਰਾ ਸਮਝੀ ਜਾ ਸਕਣ ਵਾਲੀ ਭਾਸ਼ਾ ਨੂੰ ਕੰਪਿਊਟਰ ਵਿੱਚ ਚੱਲਣ ਵਾਲੇ ਬਿਜਲੀ ਦੇ ਸਿਗਨਲ ਵਿੱਚ ਤਬਦੀਲ ਕਰਨਾ ਲਾਜ਼ਮੀ ਹੁੰਦਾ ਹੈ। ਭਾਵ ਜੋ ਯੂਜ਼ਰ ਹੈ, ਜਿਸ ਭਾਸ਼ਾ ਨੂੰ ਜਾਣਦਾ ਹੈ, ਜਿਸ ਭਾਸ਼ਾ ਦੇ ਵਿੱਚ ਉਹ ਡਾਟਾ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨੂੰ ਦੇ ਵਿੱਚ ਪਹਿਲਾਂ ਆਪਣੇ ਕੰਪਿਊਟਰ ਨੂੰ ਉਸ ਦਾ ਤਬਦੀਲ ਕਰਨਾ ਲਾਜ਼ਮੀ ਹੁੰਦਾ ਹੈ। ਤੇ ਇਸ ਤਰ੍ਹਾਂ ਦੀ ਤਬਦੀਲੀ ਇਨਪੁਟ ਉਪਕਰਨ ਦੁਆਰਾ ਕੀਤੀ ਜਾਂਦੀ ਹੈ ਤੇ ਹਰੇਕ ਵੱਖਰੇ ਕਿਸਮ ਦੇ ਡਾਟੇ ਲਈ ਵੱਖਰਾ ਉਪਕਰਨ ਪ੍ਰਯੋਗ ਕੀਤਾ ਜਾਂਦਾ ਹੈ। ਜਿਵੇਂ ਕੀਬੋਰਡ ਹੈ, ਕੀਬੋਰਡ ਦੀ ਵਰਤੋਂ ਜਿਹੜੀ ਹੈ, ਇਹ ਟੈਕਸਟ ਡਾਟਾ ਲਈ ਕੀਤੀ ਜਾਂਦੀ ਹੈ। ਕੀਬੋਰਡ ਤੋਂ ਤੁਸੀਂ ਸਮਝਦੇ ਹੋ, ਜਿਸ ਤਰ੍ਹਾਂ ਮੋਬਾਈਲ ਦਾ ਵੀ ਕੀਬੋਰਡ ਹੈ, ਇਸੇ ਤਰ੍ਹਾਂ ਕੰਪਿਊਟਰ ਦਾ ਕੀਬੋਰਡ ਹੈ, ਤੁਸੀਂ ਸਾਰਿਆਂ ਨੇ ਵੇਖਿਆ ਹੈ। ਫਿਰ ਹੈ ਮਾਊਸ। ਇਹ ਵੀ ਇੱਕ ਪੁਆਇੰਟਿੰਗ ਉਪਕਰਨ ਹੋਣ ਕਾਰਨ ਇਸ ਦਾ ਪ੍ਰਯੋਗ ਸਕਰੀਨ ਦੇ ਉੱਤੇ ਕਿਸੇ ਥਾਂ ਨੂੰ ਦਰਸਾਉਣ ਦੇ ਲਈ ਕੀਤਾ ਜਾਂਦਾ ਹੈ। ਤੇ ਮਾਈਕ ਦਾ ਪ੍ਰਯੋਗ ਜਿਹੜਾ ਹੈ, ਇਹ ਆਵਾਜ਼ ਉਹਦੇ ਵਿੱਚ ਦਾਖਲ ਕਰਨ ਦੇ ਲਈ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਪ੍ਰੋਸੈਸਿੰਗ। ਪਿਛਲਾ ਪੁਆਇੰਟ ਸੀ ਇਨਪੁਟ ਤੇ ਅਗਲਾ ਪੁਆਇੰਟ ਹੈ ਹੁਣ ਪ੍ਰੋਸੈਸਿੰਗ। ਪ੍ਰੋਸੈਸਿੰਗ ਜੋ ਹੈ, ਇਨਪੁਟ ਕੀਤੀਆਂ ਹਦਾਇਤਾਂ ਨੂੰ ਦਿੱਤੇ ਗਏ ਡਾਟਾ ਉੱਪਰ ਲਾਗੂ ਕਰਨ ਨੂੰ ਪ੍ਰੋਸੈਸਿੰਗ ਕਿਹਾ ਜਾਂਦਾ ਹੈ। ਭਾਵ ਇਨਪੁਟ ਰਾਹੀਂ ਜੋ ਹਦਾਇਤਾਂ ਦਿੱਤੀਆਂ ਹਨ ਤੇ ਜਿਸ ਤਰ੍ਹਾਂ ਉਹ ਕੰਪਿਊਟਰ ਦੇ ਵਿੱਚ ਉਸ ਡਾਟਾ ਨੂੰ ਲਾਗੂ ਕੀਤਾ ਜਾਂਦਾ ਹੈ, ਉਸ ਨੂੰ ਪ੍ਰੋਸੈਸਿੰਗ ਕਿਹਾ ਜਾਂਦਾ ਹੈ। ਇਹ ਕੰਪਿਊਟਰ ਦੁਆਰਾ ਕੀਤਾ ਜਾਣ ਵਾਲਾ ਮੁੱਖ ਕਾਰਜ ਹੁੰਦਾ ਹੈ, ਇਸੇ ਤੇ ਹੀ ਬੇਸਡ ਹੁੰਦਾ ਹੈ ਇਸ ਦਾ ਆਊਟਪੁੱਟ। ਪ੍ਰੋਸੈਸਿੰਗ ਦੌਰਾਨ ਬਹੁਤ ਸਾਰੇ ਗਣਿਤਕ ਅਤੇ ਤਾਰਕਿਕ ਕੰਮ ਹੁੰਦੇ ਹਨ ਤੇ ਇਹ ਕੰਮ ਕੰਪਿਊਟਰ ਵਿੱਚ ਲੱਗੇ ਮਾਈਕ ਪ੍ਰੋਸੈਸਰ, ਜਿਸ ਨੂੰ ਅਸੀਂ ਮਾਈਕਰੋ ਪ੍ਰੋਸੈਸਰ ਕਿਹਾ ਜਾਂਦਾ ਹੈ, ਉਸ ਦੁਆਰਾ ਕੀਤੇ ਜਾਂਦੇ ਹਨ। ਤੇ ਪ੍ਰੋਸੈਸਿੰਗ ਸਾਈਕਲ ਦਾ ਇਹ ਕੰਮ ਜੋ ਹੈ, ਸੈਂਟਰਲ ਪ੍ਰੋਸੈਸਿੰਗ, ਜਿਸ ਨੂੰ CPU ਕਿਹਾ ਜਾਂਦਾ ਹੈ, ਇਹ ਦੁਆਰਾ ਉਸ ਦੇ ਨੇਪਰੇ ਚਾੜ੍ਹੇ ਜਾਂਦੇ ਹਨ।
ਅਗਲਾ ਪੁਆਇੰਟ ਆ ਜਾਂਦਾ ਹੈ ਆਊਟਪੁੱਟ। ਆਊਟਪੁੱਟ ਕੀ ਹੈ? ਪ੍ਰੋਸੈਸਿੰਗ ਦੇ ਪੂਰਾ ਹੋ ਜਾਣ ਤੋਂ ਬਾਅਦ ਪੈਦਾ ਹੋਇਆ ਨਤੀਜਾ ਆਊਟਪੁੱਟ ਯੂਨਿਟ ਦੁਆਰਾ ਯੂਜ਼ਰ ਨੂੰ ਮਿਲ ਜਾਂਦਾ ਹੈ। ਤੇ ਕੰਪਿਊਟਰ ਸਿਸਟਮ ਦਾ ਇਹ ਭਾਗ ਇਨਪੁੱਟ ਯੂਨਿਟ ਤੋਂ ਉਲਟਾ ਕੰਮ ਕਰਦਾ ਹੈ। ਆਊਟਪੁੱਟ ਮੰਤਵ ਲਈ ਵਰਤੇ ਜਾਣ ਵਾਲੇ ਉਪਕਰਨ ਜਿਹੜੇ ਹਨ, ਨਤੀਜੇ ਨੂੰ ਬਿਜਲੀ ਦੇ ਸਿਗਨਲ ਤੋਂ ਮਨੁੱਖ ਦੁਆਰਾ ਸਮਝੀ ਜਾਣ ਵਾਲੀ ਕਿਸਮ ਵਿੱਚ ਤਬਦੀਲ ਕਰਦੇ ਹਨ। ਜਿਸ ਤਰ੍ਹਾਂ ਅਸੀਂ ਕਈ ਵਾਰਾਂ ਜੋ ਹੈ, ਮੰਨ ਲਓ ਤੁਹਾਡੇ ਕੋਲ ਇੰਗਲਿਸ਼ ਦਾ ਡਾਟਾ ਹੈ ਤੇ ਤੁਸੀਂ ਉਸ ਨੂੰ ਕਨਵਰਟ ਕਰਨਾ ਹੈ ਪੰਜਾਬੀ ਦੇ ਵਿੱਚ ਜਾਂ ਪੰਜਾਬੀ ਤੋਂ ਹਿੰਦੀ ਜਾਂ ਅੰਗਰੇਜ਼ੀ ਦੇ ਵਿੱਚ ਕਨਵਰਟ ਕਰਨਾ ਹੈ, ਤੇ ਇਹ ਜਿਹੜੇ ਸਿਗਨਲ ਹਨ, ਇਹ ਉਸ ਦੀ ਪ੍ਰੋਸੈਸਿੰਗ ਜਿਹੜੀ ਹੈ ਕਰਕੇ ਉਸ ਨੂੰ ਆਊਟਪੁੱਟ ਰੂਪ ਦੇ ਵਿੱਚ ਯੂਜ਼ਰ ਨੂੰ ਦੇ ਦਿੰਦੇ ਹਨ। ਤੇ ਇਹ ਉਪਕਰਨ ਜਿਹੜੇ ਹਨ, ਉਹ ਕਿਹੜੇ ਹਨ? ਜਿਵੇਂ ਮੋਨੀਟਰ ਹੈ, LCD ਹੈ, ਸਪੀਕਰ ਤੇ ਪ੍ਰਿੰਟਰ ਆਦਿ। ਇਹ ਸਾਰੇ ਭਾਗ ਮਿਲ ਕੇ ਕੰਪਿਊਟਰ ਨੂੰ ਹਦਾਇਤਾਂ ਦੀ ਪ੍ਰੋਸੈਸਿੰਗ ਕਰਨ ਲਈ ਮੁਕੰਮਲ ਬਣਾਉਂਦੇ ਹਨ। ਭਾਵ ਇਹ ਸਾਰੇ ਮੋਨੀਟਰ, LCD, speaker ਤੇ ਪ੍ਰਿੰਟਰ ਜਿਹੜੇ ਨੇ, ਉਹ ਇਨਪੁੱਟ ਤੇ ਪ੍ਰੋਸੈਸਿੰਗ ਦੇ ਥਰੂ ਜੋ ਆਊਟਪੁੱਟ ਹੁੰਦਾ ਹੈ, ਉਹ ਯੂਜ਼ਰ ਤੱਕ ਪਹੁੰਚਾਉਂਦੇ ਹਨ। ਇਸ ਤੋਂ ਅਗਲਾ ਆ ਜਾਂਦਾ ਹੈ ਕੰਪਿਊਟਰ ਦੀਆਂ ਵਿਸ਼ੇਸ਼ਤਾਵਾਂ। ਕੰਪਿਊਟਰ ਆਪਣੀਆਂ ਵਿਸ਼ੇਸ਼ਤਾਵਾਂ ਕਰਕੇ ਬਹੁਤ ਲੋਕਪ੍ਰਿਯ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕੰਪਿਊਟਰ ਦੀ ਹਰੇਕ ਵਿਸ਼ੇਸ਼ਤਾ ਸਾਨੂੰ ਕੰਪਿਊਟਰ ਦੀ ਵਰਤੋਂ ਕਰਨ ਲਈ ਪ੍ਰੇਰਿਤ ਕਰਦੀ ਹੈ। ਕੰਪਿਊਟਰ ਦੀਆਂ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹਨ? ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਇਸ ਦੀ ਗਤੀ, ਭਾਵ ਸਪੀਡ। ਕੰਪਿਊਟਰ ਦੀ ਹਰੇਕ ਖੇਤਰ ਵਿੱਚ ਵਰਤੋਂ ਦਾ ਮੁੱਖ ਕਾਰਨ ਕੰਪਿਊਟਰ ਦੀ ਸਪੀਡ ਹੀ ਹੈ। ਗਤੀ ਤੋਂ ਭਾਵ ਹੈ ਕੰਪਿਊਟਰ ਦੁਆਰਾ ਕੀਤੇ ਜਾਣ ਵਾਲੇ ਕੰਮ ਦੀ ਜਿਹੜੀ ਸਪੀਡ ਹੈ, ਰਫ਼ਤਾਰ ਹੈ, ਉਹ ਬਹੁਤ ਤੇਜ਼ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਉਹ ਸਾਰਾ ਕੰਮ ਕੀਤਾ ਜਾ ਸਕਦਾ ਹੈ ਔਰ ਖਾਸ ਕਰਕੇ ਜਿਹੜੀਆਂ ਗੁੰਝਲਦਾਰ ਕਾਊਂਟਿੰਗਸ ਹੁੰਦੀਆਂ ਨੇ, ਜੋ ਗਣਨਾ ਹੁੰਦੀਆਂ ਨੇ, ਕੈਲਕੂਲੇਸ਼ਨਸ ਹੁੰਦੀਆਂ ਨੇ, ਉਹਨਾਂ ਨੂੰ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਅਸੀਂ ਨੇਪਰੇ ਚਾੜ੍ਹ ਸਕਦੇ ਹਾਂ। ਤੇ ਕੰਪਿਊਟਰ ਦੁਆਰਾ ਕੀਤੇ ਜਾਣ ਵਾਲੇ ਕੰਮ ਦੀ ਰਫ਼ਤਾਰ ਨੂੰ 1 ਸੈਕਿੰਡ ਦੇ ਹਜ਼ਾਰਵੇਂ ਹਿੱਸੇ ਵਿੱਚ ਮਾਪਿਆ ਜਾਂਦਾ ਹੈ। ਇਸ ਬਹੁਤ ਹੀ ਛੋਟੇ ਸਮੇਂ ਦੀ ਇਕਾਈ ਨੂੰ ਮਿਲੀ ਸੈਕਿੰਡ ਵਜੋਂ ਜਾਣਿਆ ਜਾਂਦਾ ਹੈ। ਭਾਵ ਕੰਪਿਊਟਰ ਤੇ ਕੰਮ ਜੋ ਹੈ, ਉਹ ਬੜੀ ਸਪੀਡਲੀ ਸਿਰੇ ਚੜ੍ਹਦਾ ਹੈ। ਜਾਂਦਾ ਹੈ ਸ਼ੁੱਧਤਾ। ਕੰਪਿਊਟਰ ਦੀ ਕੰਮ ਕਰਨ ਦੀ ਰਫ਼ਤਾਰ ਜਿਹੜੀ ਹੈ, ਇਸ ਦਾ ਕੋਈ ਇੱਕੋ ਹੀ ਲਾਭ ਨਹੀਂ ਹੈ, ਅਨੇਕਾਂ ਲਾਭ ਹਨ। ਇਸ ਦੇ ਵਿੱਚ ਕੰਮ ਜੋ ਹੈ, ਸਭ ਤੋਂ ਮਹੱਤਵਪੂਰਨ ਕੰਮ ਜਿਹੜਾ ਹੈ, ਉਹ ਹੈ ਸ਼ੁੱਧਤਾ, ਭਾਵ ਸ਼ੁੱਧ ਢੰਗ ਦੇ ਨਾਲ, ਸਫਾਈ ਦੇ ਨਾਲ, ਕਿਸੇ ਤਰ੍ਹਾਂ ਦੀ ਉਹਦੇ ਵਿੱਚ ਕਟਿੰਗ ਜਿਹੜੀ ਹੈ, ਉਸ ਨੂੰ ਵੀ ਮਸ਼ੀਨੀ ਢੰਗ ਦੇ ਨਾਲ ਠੀਕ ਕੀਤਾ ਜਾਂਦਾ ਹੈ, ਹੋ ਜਾਂਦੀ ਹੈ ਕਟਿੰਗ, ਯਾਨੀ ਕਿ ਪੇਜ ਤੇ ਲਿਖ ਰਹੇ ਹਾਂ ਤਾਂ ਬਹੁਤ ਸਾਰੀ ਕਟਿੰਗ ਹੋ ਜਾਏਗੀ, ਓਵਰ ਰਾਈਟਿੰਗ ਹੋ ਜਾਏਗੀ, ਸਪੈਲਿੰਗ ਮਿਸਟੇਕਸ ਹੋ ਜਾਣਗੀਆਂ, ਪਰ ਕੰਪਿਊਟਰ ਦੇ ਵਿੱਚ ਇਹ ਸਾਰੀ ਜਿਹੜੀ ਹੈ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਮਿਲ ਜਾਂਦੀ ਹੈ। ਇਨਸਾਨ ਵੀ ਓਨੀ ਤੇਜ਼ੀ ਦੇ ਨਾਲ ਕੈਲਕੂਲੇਸ਼ਨ ਨਹੀਂ ਕਰ ਸਕਦਾ, ਪਰੰਤੂ ਜਦੋਂ ਅਜਿਹਾ ਹੁੰਦਾ ਹੈ ਤਾਂ ਨਤੀਜੇ ਵਿੱਚ ਗਲਤੀਆਂ ਵੱਧ ਜਾਂਦੀਆਂ ਹਨ। ਕੰਪਿਊਟਰ ਤੇਜ਼ੀ ਨਾਲ ਇਸ ਤੋਂ ਅਗਲਾ ਪੁਆਇੰਟ ਆ ਜਾਂਦਾ ਹੈ ਸ਼ੁੱਧਤਾ, ਯਾਨੀ ਕਿ ਕੰਪਿਊਟਰ ਦਾ ਕੰਮ ਜਿਹੜਾ ਹੈ ਸਪੀਡਲੀ ਕੰਮ ਨੂੰ ਨੇਪਰੇ ਚਾੜ੍ਹਨਾ ਹੀ ਨਹੀਂ ਹੈ, ਬਲਕਿ ਕੰਮ ਜਿਹੜਾ ਹੈ ਉਹ ਬੜੀ ਸ਼ੁੱਧਤਾ ਭਾਵ ਸਫਾਈ ਦੇ ਨਾਲ ਵੀ ਸਿਰੇ ਚੜ੍ਹਦਾ ਹੈ। ਤੇ ਜਦੋਂ ਵੀ ਕੋਈ ਕੰਮ ਸਪੀਡਲੀ ਕਰਨਾ ਹੋਵੇ, ਬੜੀ ਤੇਜ਼ੀ ਦੇ ਨਾਲ, ਬਹੁਤ ਜ਼ਰੂਰੀ ਕੰਮ ਹੋਵੇ ਜਿਸ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਪ੍ਰਾਪਤ ਕਰਨ ਦੀ ਜਿਹੜੀ ਹੈ ਲੋੜ ਹੋਵੇ, ਤਾਂ ਉਸ ਕੰਮ ਨੂੰ ਜਦੋਂ ਕਰੀਦਾ ਸਪੀਡਲੀ ਤਾਂ ਉਹਦੇ ਵਿੱਚ ਗਲਤੀਆਂ ਰਹਿ ਜਾਂਦੀਆਂ ਹਨ। ਪਰੰਤੂ ਅਜਿਹਾ ਜਦੋਂ ਕੰਮ ਹੈ ਤਾਂ ਉਸ ਦੇ ਵਿੱਚ ਕੰਪਿਊਟਰ ਬੜੀ ਤੇਜ਼ੀ ਦੇ ਨਾਲ ਗਣਨਾਵਾਂ ਬੜੀ ਸ਼ੁੱਧਤਾ ਦੇ ਨਾਲ ਕਰਨ ਦੇ ਯੋਗ ਹੁੰਦਾ ਹੈ ਤੇ ਕੰਪਿਊਟਰ ਦਾ ਇਹ ਗੁਣ ਹੀ ਸ਼ੁੱਧਤਾ ਅਖਵਾਉਂਦਾ ਹੈ, ਭਾਵ ਕਿਸੇ ਤਰ੍ਹਾਂ ਦੀ ਉਹਦੇ ਵਿੱਚ ਕੋਈ ਗਲਤੀ ਦੀ ਸੰਭਾਵਨਾ ਘੱਟ ਹੁੰਦੀ ਹੈ। ਭਰੋਸੇਯੋਗਤਾ। ਭਰੋਸੇਯੋਗਤਾ ਤੋਂ ਭਾਵ ਹੈ ਜਿਸ ਤੋਂ ਅਸੀਂ ਵਿਸ਼ਵਾਸ ਕਰ ਸਕਦੇ ਹੋਈਏ। ਕੰਪਿਊਟਰ ਗਣਨਾ ਜਿਹੜੇ ਵੀ ਡਾਟਾ ਜਿਹੜਾ ਹੈ ਸਾਨੂੰ ਉਹ ਪ੍ਰੋਵਾਈਡ ਕਰਵਾਉਂਦਾ ਹੈ, ਉਹ ਇੰਨੀ ਤੇਜ਼ੀ ਦੇ ਨਾਲ ਤਿਆਰ ਕੀਤੇ ਜਾਂਦੇ ਹਨ ਤੇ ਸਭ ਤੋਂ ਵੱਡੀ ਗੱਲ ਹੈ ਸਪੀਡ ਹੋਣ ਦੇ ਨਾਲ ਨਾਲ, ਸ਼ੁੱਧਤਾ ਹੋਣ ਦੇ ਨਾਲ ਨਾਲ ਉਸ ਦੇ ਵਿੱਚ 100% ਭਰੋਸਾ ਵੀ ਹੁੰਦਾ ਹੈ ਕਿ ਜੋ ਡਾਟਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਕੰਪਿਊਟਰ ਦੁਆਰਾ ਉਹ ਬਿਲਕੁਲ ਸਹੀ ਹੈ। ਸਾਨੂੰ ਇਸ ਨਤੀਜੇ ਨੂੰ ਦੁਬਾਰਾ ਜਾਂਚ ਕਰਨ ਦੀ ਲੋੜ ਨਹੀਂ ਹੁੰਦੀ। ਹਾਲਾਂਕਿ ਜੋ ਪ੍ਰੋਗਰਾਮ ਅਸੀਂ ਨਤੀਜਾ ਤਿਆਰ ਕਰਨ ਲਈ ਵਰਤ ਰਹੇ ਹਾਂ ਉਹ ਪੂਰੀ ਤਰ੍ਹਾਂ ਗਲਤੀ ਰਹਿਤ ਅਤੇ ਟੈਸਟ ਕੀਤਾ ਹੋਣਾ ਜ਼ਰੂਰੀ ਹੁੰਦਾ ਹੈ। ਭਾਵ ਕੰਪਿਊਟਰ ਦੇ ਵਿੱਚ ਗਲਤੀਆਂ ਦੀ ਸੰਭਾਵਨਾ ਤਾਂ ਹੀ ਘਟੇਗੀ ਜਾਂ ਮਨਫੀ ਹੋਵੇਗੀ ਜੇਕਰ ਜੋ ਪ੍ਰੋਗਰਾਮਿੰਗ ਅਸੀਂ ਯੂਜ਼ ਕਰ ਰਹੇ ਹਾਂ ਉਸ ਨੂੰ ਸਹੀ ਢੰਗ ਦੇ ਨਾਲ ਸੈੱਟ ਕੀਤਾ ਹੋਵੇ। ਇਸ ਤੋਂ ਅਗਲਾ ਪੁਆਇੰਟ ਆ ਜਾਂਦਾ ਹੈ ਅਥੱਕ। ਭਾਵ ਇਨਸਾਨ ਕੋਈ ਵੀ ਕੰਮ ਜਦੋਂ ਕਰਦਾ ਹੈ ਤਾਂ ਉਹ ਜਿਵੇਂ ਜਿਵੇਂ ਕੰਮ ਕਰਦਾ ਜਾਏਗਾ ਤਿਵੇਂ ਤਿਵੇਂ ਉਸ ਦੇ ਵਿੱਚ ਥਕਾਵਟ ਵੀ ਆਏਗੀ। ਜਦੋਂ ਥੱਕੇਗਾ ਤੇ ਉਸ ਦੇ ਵਿੱਚ ਸ਼ੁੱਧਤਾ ਵੀ ਘੱਟ ਹੋ ਜਾਏਗੀ ਤੇ ਉਸ ਦੀ ਸਪੀਡ ਜਿਹੜੀ ਹੈ, ਗਤੀ ਵੀ ਕੰਮ ਕਰਨ ਦੀ ਉਹ ਹੌਲੀ ਹੋ ਜਾਂਦੀ ਹੈ। ਪਰ ਕੰਪਿਊਟਰ ਵਿੱਚ ਅਜਿਹਾ ਨਹੀਂ ਹੁੰਦਾ। ਕੰਪਿਊਟਰ ਪਹਿਲੀ ਅਤੇ ਅੰਤਿਮ ਗਣਨਾ ਇੱਕੋ ਕਿਸਮ ਦੀ ਸ਼ੁੱਧਤਾ ਅਤੇ ਰਫ਼ਤਾਰ ਦੇ ਨਾਲ ਕਰਦਾ ਹੈ, ਭਾਵ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹਦੀ ਸਪੀਡ ਇੱਕੋ ਹੀ ਕਿਸਮ ਦੀ ਬਣੀ ਰਹਿੰਦੀ ਹੈ ਤੇ ਕੰਪਿਊਟਰ ਕੰਮ ਕਰਦੇ ਸਮੇਂ ਇਨਸਾਨ ਦੀ ਤਰ੍ਹਾਂ ਥੱਕਦਾ ਨਹੀਂ ਹੈ। ਕੰਪਿਊਟਰ ਜਦੋਂ ਤੱਕ ਵੀ ਕੰਮ ਕਰਦਾ ਹੈ ਪੂਰਾ ਤੇ ਸਹੀ ਕੰਮ ਕਰਦਾ ਹੈ। ਫਿਰ ਆ ਜਾਂਦਾ ਹੈ ਆਟੋਮੇਸ਼ਨ। ਭਾਵ ਕੰਪਿਊਟਰ ਉੱਤੇ ਦਿੱਤੇ ਗਏ ਪ੍ਰੋਗਰਾਮ ਦੇ ਅਨੁਸਾਰ ਜੋ ਵੀ ਅਸੀਂ ਪ੍ਰੋਗਰਾਮਿੰਗ ਉਸ ਦੀ ਕੀਤੀ ਹੁੰਦੀ ਹੈ, ਐਟੋਮੈਟਿਕਲੀ, ਆਟੋਮੇਸ਼ਨ ਤੋਂ ਭਾਵ ਹੈ ਐਟੋਮੈਟਿਕਲੀ ਆਪਣੇ ਆਪ ਹੀ ਉਸ ਚੀਜ਼ ਨੂੰ ਸੈੱਟ ਕਰ ਲੈਂਦਾ ਹੈ। ਇਸ ਨੂੰ ਪ੍ਰੋਸੈਸਿੰਗ ਕਰਨ ਸਮੇਂ ਕਿਸੇ ਵੀ ਕਿਸਮ ਦੀ ਸਹਾਇਤਾ ਦੀ ਲੋੜ ਨਹੀਂ ਹੁੰਦੀ। ਇਸ ਨੂੰ ਹਦਾਇਤਾਂ ਦੇ ਸਮੂਹ ਦੀ ਜ਼ਰੂਰਤ ਕੋਈ ਵੀ ਪ੍ਰੋਸੈਸਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੁੰਦੀ ਹੈ। ਭਾਵ ਜੋ ਡਾਟਾ ਸਾਨੂੰ ਚਾਹੀਦਾ ਹੈ, ਜੇਕਰ ਜੋ ਸਾਡਾ ਕੁਐਸਚਨ ਉਹਦੇ ਵਿੱਚ ਅਸੀਂ ਸਹੀ ਫੀਡ ਕੀਤਾ ਤੇ ਉਹਦਾ ਉੱਤਰ ਵੀ ਸਾਨੂੰ ਹਰ ਤਰ੍ਹਾਂ ਦੇ ਨਾਲ ਸਹੀ ਹੀ ਮਿਲੇਗਾ। ਜਦੋਂ ਇਸ ਨੂੰ ਪੂਰੀ ਤਰ੍ਹਾਂ ਕੰਮ ਕਰਨ ਵਾਲਾ ਪ੍ਰੋਗਰਾਮ ਪ੍ਰਾਪਤ ਹੋ ਜਾਂਦਾ ਹੈ ਤਾਂ ਇਹ ਐਟੋਮੈਟਿਕਲੀ ਅੰਤ ਤੱਕ ਕੰਮ ਕਰਦਾ ਰਹਿੰਦਾ ਹੈ ਤੇ ਅੰਤ ਤੇ ਯੂਜ਼ਰ ਨੂੰ ਸਹੀ ਨਤੀਜਾ ਪ੍ਰੋਵਾਈਡ ਕਰ ਦਿੰਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਸਟੋਰੇਜ। ਭਾਵ ਡਾਟਾ ਸਟੋਰੇਜ ਦੀ ਕਪੈਸਿਟੀ ਵੀ ਜਿਹੜੀ ਹੈ ਕੰਪਿਊਟਰ ਦੀ ਉਹ ਬਹੁਤ ਜ਼ਿਆਦਾ ਹੈ।
ਹਰੇਕ ਕੰਪਿਊਟਰ ਵਿੱਚ ਇੱਕ ਹਾਰਡ ਡਿਸਕ ਲੱਗੀ ਹੁੰਦੀ ਹੈ ਤੇ ਇਹ ਉਪਕਰਨ ਜਿਹੜਾ ਹੈ ਬਹੁਤ ਮਾਤਰਾ ਵਿੱਚ ਹਰੇਕ ਕਿਸਮ ਦਾ ਡਾਟਾ ਸਟੋਰ ਕਰਨ ਦੇ ਸਮਰੱਥ ਹੁੰਦਾ ਹੈ, ਕਿਉਂਕਿ ਅਸੀਂ ਸਪੋਜ਼ ਅਸੀਂ ਮੋਬਾਈਲ ਲੈ ਲਈਏ, ਇਹਦੇ ਵਿੱਚ ਅਸੀਂ ਸੌਂਗਸ ਵੀ ਜਿਹੜੇ ਨੇ ਡਾਊਨਲੋਡ ਕਰ ਲੈਂਦੇ ਹਾਂ, ਮੂਵੀਜ਼ ਵੀ ਕਰ ਲੈਂਦੇ ਹਾਂ, ਅਸੀਂ ਵੀਡੀਓਜ਼ ਵੀ ਬਣਾ ਲੈਂਦੇ ਹਾਂ ਤੇ ਹੋਰ ਆਪਣਾ ਪਰਸਨਲ ਫੋਟੋਗ੍ਰਾਫੀ ਜਾਂ ਡਾਕੂਮੈਂਟਸ ਜਿਹੜੇ ਆ ਸਾਰੇ ਇਹਦੇ ਵਿੱਚ ਸਟੋਰ ਹੁੰਦੇ ਰਹਿੰਦੇ ਹਨ। ਭਾਵ ਇਹ ਅੱਖਰ, ਆਵਾਜ਼ਾਂ, ਵੀਡੀਓ ਪ੍ਰੋਗਰਾਮ, ਐਨੀਮੇਸ਼ਨ ਆਦਿ ਨੂੰ ਡਾਟਾ ਦੇ ਰੂਪ ਵਿੱਚ ਸਟੋਰ ਕਰਦਾ ਹੈ ਤੇ ਅਸੀਂ ਬਹੁਤ ਆਸਾਨੀ ਦੇ ਨਾਲ ਆਪਣਾ ਸਟੋਰ ਕੀਤਾ ਹੋਇਆ ਡਾਟਾ ਜਿਹੜਾ ਹੈ ਉਹ ਦੁਬਾਰਾ ਲੱਭ ਸਕਦੇ ਹਾਂ। ਇਸ ਵਿਚਲਾ ਡਾਟਾ ਬਹੁਤ ਲੰਮੇ ਸਮੇਂ ਤੱਕ ਵੱਖ-ਵੱਖ ਥਾਵਾਂ ਤੇ ਸੁਰੱਖਿਅਤ ਰਹਿੰਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਕੰਪਿਊਟਰ ਦੀਆਂ ਕਿਸਮਾਂ, ਕੈਟਾਗਰੀਜ਼ ਆਫ computer, ਕਿ ਕੰਪਿਊਟਰ ਨੂੰ ਰਫ਼ਤਾਰ, ਉਸ ਦੀ ਸਪੀਡ, ਮੈਮਰੀ, ਪ੍ਰੋਸੈਸਿੰਗ ਸਮਰੱਥਾ ਅਤੇ ਸਟੋਰੇਜ ਕਪੈਸਿਟੀ ਦੇ ਆਧਾਰ ਤੇ ਕਈ ਕਿਸਮਾਂ ਦੇ ਵਿੱਚ ਅਸੀਂ ਵੰਡ ਸਕਦੇ ਹਾਂ। ਉਹ ਕਿਹੜੀਆਂ-ਕਿਹੜੀਆਂ ਕਿਸਮਾਂ ਹਨ? ਸਭ ਤੋਂ ਪਹਿਲਾ ਹੈ ਮਾਈਕਰੋ ਕੰਪਿਊਟਰ। ਮਾਈਕਰੋ ਕੰਪਿਊਟਰ ਜਿਹੜਾ ਹੈ, ਜਿਸ ਨੂੰ ਅਸੀਂ ਪਰਸਨਲ ਕੰਪਿਊਟਰ ਵੀ ਕਹਿ ਸਕਦੇ ਹਾਂ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਵਰਤੇ ਜਾਣ ਵਾਲੇ ਮਾਈਕਰੋ ਕੰਪਿਊਟਰ ਹਨ ਤੇ ਇਹ ਕਿਸਮ ਦੇ ਕੰਪਿਊਟਰ ਵਿੱਚ ਆਮ ਆਕਾਰ ਦੀ ਸਟੋਰੇਜ ਸਮਰੱਥਾ ਅਤੇ ਪ੍ਰੋਸੈਸਿੰਗ ਕਰਨ ਦੀ ਰਫ਼ਤਾਰ ਹੁੰਦੀ ਹੈ, ਆਮ ਹੁੰਦੀ ਹੈ। ਭਾਵ ਇਹਨਾਂ ਕੰਪਿਊਟਰਾਂ ਦੀ ਕੀਮਤ ਵੀ ਘੱਟ ਹੁੰਦੀ ਹੈ ਤੇ ਉਪਲਬਧਤਾ ਜਿਹੜੀ ਹੈ ਇਹ ਆਮ ਹੁੰਦੀ ਹੈ ਤੇ ਇਹ ਕੰਪਿਊਟਰ ਛੋਟੇ ਵਪਾਰਾਂ ਦੇ ਲਈ, ਛੋਟੇ ਦਫ਼ਤਰਾਂ ਦੇ ਲਈ, ਸਕੂਲਾਂ ਅਤੇ ਹਰ ਹੋਰ ਕੰਮਕਾਜ ਜਿਹੜੇ ਨੇ ਉਹਨਾਂ ਖੇਤਰਾਂ ਦੇ ਵਿੱਚ ਵਰਤੇ ਜਾਂਦੇ ਹਨ। ਕਿਹੜੇ ਕੰਪਿਊਟਰ? ਮਾਈਕਰੋ ਕੰਪਿਊਟਰ, ਜਿਵੇਂ ਕਿ ਇਸ ਦੇ ਨਾਮ ਤੋਂ ਹੀ ਸਪਸ਼ਟ ਹੈ ਕਿ ਛੋਟੇ ਕੰਪਿਊਟਰ ਜਿਹੜੇ ਪਰਸਨਲ ਯੂਜ਼ ਦੇ ਲਈ ਵਰਤੇ ਜਾਂਦੇ ਹਨ। ਫਿਰ ਆ ਜਾਂਦਾ ਹੈ mini computer. Mini computer micro ਤੋਂ ਇਸ ਦੀ ਜਿਹੜੀ ਹੈ ਕਪੈਸਿਟੀ ਵੱਡੀ ਹੁੰਦੀ ਹੈ ਤੇ ਇਸ ਕਿਸਮ ਦੇ ਕੰਪਿਊਟਰ ਦੇ ਵਿੱਚ ਮਾਈਕਰੋ ਕੰਪਿਊਟਰਾਂ ਦੇ ਮੁਕਾਬਲੇ ਵਧੇਰੇ ਗੁਣ ਅਤੇ ਪ੍ਰੋਸੈਸਿੰਗ ਸਮਰੱਥਾ ਹੁੰਦੀ ਹੈ ਤੇ ਇਹ ਕੰਪਿਊਟਰ ਉਸ ਖੇਤਰ ਵਿੱਚ ਵਰਤੇ ਜਾਂਦੇ ਹਨ ਜਿੱਥੇ ਇੱਕ ਤੋਂ ਵੱਧ ਯੂਜ਼ਰ ਇਕੱਠੇ ਕੰਮ ਕਰਨ ਦੀ ਜ਼ਰੂਰਤ ਹੋਵੇ। ਇਹਨਾਂ ਕੰਪਿਊਟਰ ਦੀ ਸਟੋਰੇਜ ਸਮਰੱਥਾ ਜਿਹੜੀ ਹੈ, ਸਾਧਨਾਂ ਦੀ ਵੰਡ ਅਤੇ ਪ੍ਰੋਸੈਸਿੰਗ ਦੀ ਰਫ਼ਤਾਰ ਵੀ ਜਿਹੜੀ ਹੈ ਵੱਧ ਹੁੰਦੀ ਹੈ ਤੇ ਮਿਨੀ ਕੰਪਿਊਟਰ ਫੋਟੋ ਜਾਂ ਦਰਮਿਆਨੇ ਪੱਧਰ ਦੇ ਸਰਵਰਾਂ ਦੇ ਤੌਰ ਤੇ ਪ੍ਰਯੋਗ ਹੁੰਦੇ ਹਨ ਤੇ ਇਸ ਕਿਸਮ ਦੇ ਕੰਪਿਊਟਰ ਵੱਡੇ ਵਪਾਰਾਂ, ਵੱਡੀਆਂ ਟੀਮਾਂ ਤੇ ਆਧਾਰਿਤ ਕੰਪਨੀਆਂ ਜਾਂ ਸਾਇੰਸ ਨਾਲ ਸੰਬੰਧਿਤ ਜੋ ਐਪਲੀਕੇਸ਼ਨ ਜਿਹੜੀਆਂ ਨੇ ਉਹਨਾਂ ਦੇ ਲਈ ਵਰਤੇ ਜਾਂਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਮੇਨ ਫਰੇਮ ਕੰਪਿਊਟਰ। ਇਹ ਕੰਪਿਊਟਰ ਵਧੇਰੇ ਮਾਤਰਾ ਵਿੱਚ ਡਾਟਾ, ਯਾਨੀ ਕਿ ਮਾਈਕਰੋ ਨਾਲੋਂ ਵਧੇਰੇ ਕਪੈਸਿਟੀ ਜਿਹੜੀ ਹੈ ਉਹ ਮਿਨੀ ਕੰਪਿਊਟਰ ਦੀ ਹੈ ਤੇ ਮਿਨੀ ਨਾਲੋਂ ਵਧੇਰੇ ਕਪੈਸਿਟੀ ਜਿਹੜੀ ਹੈ ਮੇਨ ਫਰੇਮ ਕੰਪਿਊਟਰ ਦੀ ਹੈ ਤੇ ਇਹ ਕੰਪਿਊਟਰ ਬਹੁਤ ਸਾਰਾ ਡਾਟਾ ਬੜੀ ਤੇਜ਼ ਰਫ਼ਤਾਰ ਦੇ ਵਿੱਚ ਪ੍ਰੋਸੈਸ ਕਰਨ ਦੇ ਯੋਗ ਹੁੰਦੇ ਹਨ ਤੇ ਮੇਨ ਫਰੇਮ ਕੰਪਿਊਟਰ ਦੀ ਵਰਤੋਂ ਜਿਹੜੀ ਹੈ ਵੱਡੇ ਦਫ਼ਤਰਾਂ ਦੇ ਵਿੱਚ, ਜਿਵੇਂ ਸਰਕਾਰੀ ਦਫ਼ਤਰ ਜਾਂ ਬੈਂਕ ਜਿਹੜੇ ਹੁੰਦੇ ਹਨ ਜਾਂ ਵੱਡੀਆਂ ਕੰਪਨੀਆਂ ਜਿਹੜੀਆਂ ਹੁੰਦੀਆਂ ਹਨ, ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਡਾਟਾ ਜਿਹੜਾ ਹੈ ਉਹ ਸੁਰੱਖਿਅਤ ਰੱਖਣਾ ਹੁੰਦਾ ਹੈ, ਉੱਥੇ ਵਰਤੇ ਜਾਂਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਸੁਪਰ ਕੰਪਿਊਟਰ, ਜੋ ਸਭ ਤੋਂ ਵੱਡੀ ਕਪੈਸਿਟੀ ਵਾਲੇ ਕੰਪਿਊਟਰ ਹਨ।
ਤੇ ਸਭ ਤੋਂ ਸ਼ਕਤੀਸ਼ਾਲੀ computer ਮੰਨੇ ਜਾਂਦੇ ਹਨ। ਇਹਨਾਂ ਕੰਪਿਊਟਰਾਂ ਦੀ ਪ੍ਰੋਸੈਸਿੰਗ ਸਮਰੱਥਾ ਜਿਹੜੀ ਹੈ ਜਾਂ ਰਫ਼ਤਾਰ ਜਿਹੜੀ ਹੈ, ਉਹ ਸਾਰੇ ਕੰਪਿਊਟਰਸ ਨਾਲੋਂ ਤੇਜ਼ ਹੁੰਦੀ ਹੈ ਤੇ ਇਹਨਾਂ ਦੀ ਵਧੇਰੇ ਸਟੋਰੇਜ ਸਮਰੱਥਾ ਹੁੰਦੀ ਹੈ। ਸਭ ਤੋਂ ਵੱਡੀ ਸਟੋਰੇਜ ਸਮਰੱਥਾ ਵਾਲੇ computer ਜਿਹੜੇ ਹਨ, ਇਹ ਸੁਪਰ computer ਹਨ ਤੇ ਇਹ ਖਾਸ ਤੌਰ ਤੇ ਗੁੰਝਲਦਾਰ ਕੰਮ ਕਰਨ ਵਾਲੀਆਂ ਸੰਸਥਾਵਾਂ ਦੇ ਵਿੱਚ ਵਰਤੇ ਜਾਂਦੇ ਹਨ। ਕਿਹੜੀਆਂ ਸੰਸਥਾਵਾਂ ਦੇ ਵਿੱਚ? ਜਿੱਥੇ ਕੰਮ ਜਿਹੜਾ ਹੈ ਬਹੁਤ ਗੁੰਝਲਦਾਰ ਜਾਂ ਬਹੁਤ ਡੈਪਥ ਦੇ ਵਿੱਚ ਜਾ ਕੇ ਬਹੁਤ ਲਾਰਜ ਸਕੇਲ ਤੇ ਕਰਨਾ ਹੁੰਦਾ ਹੈ। ਇਹ computer ਜਿਹੜੇ ਹਨ, ਇਹ ਬਹੁਤ ਵੱਡੇ ਵੀ ਹੁੰਦੇ ਹਨ ਤੇ ਬਹੁਤ ਮਹਿੰਗੇ ਵੀ ਹੁੰਦੇ ਹਨ। ਤੇ ਇਸ ਕਿਸਮ ਦੇ computer ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਜਿਵੇਂ ਮੌਸਮ ਵਿਭਾਗ ਵਾਲੇ, ਜਲਵਾਯੂ ਨਿਰੀਖਣ ਵਾਲੇ, ਤੇਲ ਜਾਂ ਗੈਸ ਦੇ ਜਿਹੜੇ ਫੈਕਟਰੀਆਂ ਹੁੰਦੀਆਂ ਹਨ, ਵੱਡੀਆਂ ਭੰਡਾਰ ਹੁੰਦੇ ਹਨ, ਉੱਥੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਉਹਨਾਂ ਦੀ ਮਾਤਰਾ ਚੈੱਕ ਕਰਨ ਵਾਸਤੇ, ਧਰਤੀ ਦੇ ਹੇਠਲੇ ਜਿਹੜੇ ਤੇਲ ਜਾਂ ਗੈਸ ਦੇ ਭੰਡਾਰ ਹਨ, ਉਹਨਾਂ ਦੀ ਸਥਿਤੀ ਜਾਣਨ ਵਾਸਤੇ। ਭਾਵ ਇਹਨਾਂ ਦੀ ਜੋ ਕਪੈਸਿਟੀ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਮਹਿੰਗੇ ਵੀ ਬਹੁਤ ਹੁੰਦੇ ਹਨ। ਸੋ ਇਹ ਸਨ computer ਦੀਆਂ ਕਿਸਮਾਂ, ਕਾਰਜ ਅਤੇ ਵਿਸ਼ੇਸ਼ਤਾਵਾਂ। ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ computer ਆਧੁਨਿਕ ਯੁੱਗ ਦਾ ਇੱਕ ਬੇਹੱਦ ਸ਼ਕਤੀਸ਼ਾਲੀ ਉਪਕਰਨ ਹੈ ਤੇ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਚੁੱਕਿਆ ਹੈ। ਅਜੋਕੇ ਦੌਰ ਦੇ ਵਿੱਚ computer ਤੋਂ ਬਿਨਾਂ ਮਨੁੱਖ ਦੀ ਹੋਂਦ ਜਿਹੜੀ ਹੈ, ਉਹ ਇੱਕ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਸੰਭਵ ਹੀ ਨਹੀਂ ਹੈ, ਕਿਉਂਕਿ ਹਰ ਕੰਮ, ਹਰ ਡਾਟਾ, ਹਰ ਚੀਜ਼ ਜਿਹੜੀ ਹੈ ਉਹ computer ਦੇ ਵਿੱਚ ਸੇਵ ਹੈ, ਸੁਰੱਖਿਅਤ ਹੈ। ਸੋ ਉਮੀਦ ਹੈ ਕਿ computer ਬਾਰੇ ਕੀਤੀ ਗਈ ਇਹ ਚਰਚਾ ਜੋ ਹੈ SEC skill enhancement course ਦੇ ਵਿਦਿਆਰਥੀਆਂ ਦੇ ਲਈ ਲਾਹੇਵੰਦ ਸਾਬਿਤ ਹੋਏਗੀ। ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ computer ਦੇ ਨਾਲ ਸੰਬੰਧਿਤ ਦੂਸਰਾ ਪ੍ਰਸ਼ਨ ਲੈ ਕੇ, ਦੂਸਰਾ ਸਵਾਲ ਲੈ ਕੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।